ਹੈਲੋ ਸਟੂਡੈਂਟਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਖੇਤੀਬਾੜੀ ਅਤੇ ਉਸ ਨੂੰ ਪ੍ਰਭਾਵਿਤ ਕਰਨ ਵਾਲੇ ਤੱਤ ਜਾਣਦੇ ਹਾਂ, ਠੀਕ ਹੈ। ਖੇਤੀਬਾੜੀ ਕੀ ਹੁੰਦੀ ਹੈ? ਖੇਤੀਬਾੜੀ ਇੱਕ ਮਨੁੱਖ ਦਾ ਬਹੁਤ ਪੁਰਾਣਾ ਕਿੱਤਾ ਗਾ, ਠੀਕ ਹੈ। ਸ਼ੁਰੂ ਵਿੱਚ ਕੀ ਸੀ? ਉਹ ਜਾਨਵਰਾਂ ਦਾ ਸ਼ਿਕਾਰ ਕਰਕੇ ਆਪਣਾ ਭੋਜਨ ਪ੍ਰਾਪਤ ਕਰਦੇ ਸੀ, ਬਟ ਹੌਲੀ ਹੌਲੀ ਮਨੁੱਖ ਨੇ ਕੀ ਹੈ, ਖੇਤੀਬਾੜੀ ਕਰਨੀ ਸ਼ੁਰੂ ਕੀਤੀ, ਠੀਕ ਹੈ, ਯਾਨੀ ਕਿ ਫਸਲਾਂ ਉਗਾਉਣ ਦਾ ਕੰਮ ਸ਼ੁਰੂ ਕੀਤਾ, ਠੀਕ ਹੈ। ਖੇਤੀਬਾੜੀ ਓਨਲੀ ਸਿਰਫ ਫਸਲਾਂ ਉਗਾਉਣਾ ਹੀ ਨਹੀਂ ਹੁੰਦਾ, ਠੀਕ ਹੈ। ਇਸ ਦੇ ਵਿੱਚ ਬਹੁਤ ਸਾਰੇ ਕਿੱਤੇ ਹੋਰ ਵੀ ਆ ਜਾਂਦੇ ਨੇ, ਜਿਵੇਂ ਕਿ ਡੈਰੀ ਫਾਰਮਿੰਗ, ਮੁਰਗੀਆਂ ਪਾਲਣਾ, ਠੀਕ ਹੈ, ਸ਼ਹਿਦ ਦੀਆਂ ਮੱਖੀਆਂ ਪਾਲਣਾ, ਮੱਛੀਆਂ ਪਾਲਣਾ ਐਂਡ ਗੁੜ ਬਣਾਉਣਾ, ਠੀਕ ਹੈ, ਐਂਡ ਆਟਾ ਚੱਕੀ ਲਗਾਉਣਾ, ਇਹ ਵੀ ਕੀ ਹੈ, ਖੇਤੀਬਾੜੀ ਦੇ ਵਿੱਚ ਆ ਜਾਂਦੇ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖੇਤੀਬਾੜੀ ਨੂੰ ਪ੍ਰਭਾਵਿਤ ਕਰਨ ਵਾਲੇ ਤੱਤਾਂ ਬਾਰੇ, ਠੀਕ ਹੈ। ਕਿਹੜੇ ਕਿਹੜੇ ਤੱਤ ਖੇਤੀਬਾੜੀ ਨੂੰ ਪ੍ਰਭਾਵਿਤ ਕਰਦੇ ਨੇ? ਜਲਵਾਯੂ, ਧਰਾਤਲ, ਮਿੱਟੀ ਦੀ ਕਿਸਮ, ਸਿੰਚਾਈ ਦੀਆਂ ਸਹੂਲਤਾਂ, ਮੰਡੀ ਦੀ ਸਹੂਲਤ, ਠੀਕ ਹੈ, ਇਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਖੇਤੀਬਾੜੀ ਨੂੰ। ਐਂਡ ਖੇਤੀ ਕਰਨ ਦੇ ਢੰਗ, ਠੀਕ ਹੈ, ਆਵਾਜਾਈ ਦੇ ਸਾਧਨ ਐਂਡ ਕੁਝ ਹੋਰ ਬੈਂਕ ਆਦਿ ਦੀਆਂ ਸਹੂਲਤਾਂ ਵੀ ਕੀ ਹੈ, ਖੇਤੀਬਾੜੀ ਨੂੰ ਪ੍ਰਭਾਵਿਤ ਕਰਦੀਆਂ ਨੇ, ਠੀਕ ਹੈ। ਇਹ ਸੀਗਾ ਤੁਹਾਡਾ ਛੋਟਾ ਜਿਹਾ ਟੌਪਿਕ ਖੇਤੀਬਾੜੀ ਨਾਲ ਰਿਲੇਟਡ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।